ਹਾਂਜੀ ਲੇਖਕ ਜੀ, ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ। ਮੈਂ Aman Cyprus ਤੋਂ ਤੇ ਮੈਂ ਅੱਜ ਅਰਲੀ ਆਣਾ ਸੀਗਾ ਕਿਉਂਕਿ ਗੋਰਾ ਬੱਚਾ ਹਜੇ ਘਰੇ ਹੈਗਾ ਆ ਤੇ ਉਹ ਠੀਕ ਨਹੀਂ ਹੈਗਾ, ਤੇ ਫਿਰ ਮੈਨੂੰ ਪਾਰਟ ਟਾਈਮ ਛੱਡਣਾ ਪਿਆ। ਉਧਰ ਮੈਡਮ ਸ਼ਾਊਟ ਹੋ ਗਈ ਹਨਾ, ਤੇ ਆਈ ਨਹੀਂ, ਆਈ ਨਹੀਂ, ਬਟ ਮੈਂ ਮੈਸੇਜ ਰਾਤੀ ਛੱਡ ਦਿੱਤੇ ਸੀ, ਲੇਕਿਨ ਮੈਂ ਕਾਲ ਨਹੀਂ ਸੀ ਕੀਤੀ ਤੇ ਉਹਦੇ ਕਰਕੇ ਕਾਫੀ ਗੁੱਸੇ ਸੀ। ਓਫ, ਮੇਰੇ ਅੱਜ ਫਿਰ 20 ਯੂਰੋ ਮਰ ਗਿਆ ਹੈਗਾ। ਚੱਲ ਕੋਈ ਨਹੀਂ, ਕਿਆ ਕਰ ਸਕਦੇ ਆ ਹਨਾ, ਬਟ ਹੁਣ ਕੱਲ੍ਹ ਨੂੰ ਠੀਕ ਹੋ ਜਾਵੇ। ਕੱਲ੍ਹ ਨੂੰ ਉਹਦੇ ਕਿਹਾ, ਮੈਂ ਕਿਹਾ ਬੀਬੀ ਕੱਲ੍ਹ ਨੂੰ ਤੇਰੇ ਘਰ ਆਊਗੀ, ਤੂੰ ਗੁੱਸੇ ਰਹੋ ਹਨਾ। ਸੋ ਚਲੋ ਆਪਾਂ ਗੱਲਬਾਤ ਕਰਦੇ ਹਾਂ। ਮੈਂ ਨਾ ਕੰਮ ਦੀ ਨਹੀਂ ਅੱਜ ਕੋਈ ਵੀ ਗੱਲ ਕਰਨੀ, ਕੰਮ ਤਾਂ ਤੁਹਾਨੂੰ ਪਤਾ ਹੀ ਉਹੀ ਡੇਲੀ ਕਰਦੀ ਹਾਂ ਜੋ ਕਰਦੀ ਹਾਂ, ਰਾਈਟ। ਅੱਜ ਮੈਂ ਗੱਲ ਕਰਦੀ ਹਾਂ ਵਰਕ ਪਰਮਿਟ ਬਾਰੇ ਅਗੇਨ ਹਨਾ। ਜਿਹੜੀ ਕੁੜੀ ਨੂੰ ਮੈਂ ਇੱਥੇ ਬੁਲਾਇਆ ਸੀਗਾ, ਫਰਾਈਡੇ ਆਈ ਸੀ ਸ਼ਾਮ ਨੂੰ ਤੇ ਬਿਲਕੁਲ ਠੀਕ ਸੀਗਾ, ਠੀਕ ਹੈ, ਬਹੁਤ ਅੱਛਾ ਕੰਮ ਸੀਗਾ, ਮੈਡਮ ਵੀ ਨਾਈਸ ਰਹੀ ਆ ਬਣ ਕੇ, ਠੀਕ ਹੈ, ਬਹੁਤ ਅੱਛਾ ਰਿਹਾ ਉਹਨਾਂ ਦਾ ਦੋਹਾਂ ਦਾ, ਠੀਕ ਹੈ। ਕੱਲ ਫਾਈਨਲੀ ਮੈਡਮ ਨੇ ਕਿਹਾ, ਮਤਲਬ ਮੈਂ ਨਹੀਂ ਕੰਮ ਸਮਝਾਉਣ ਜਾਣਾ ਉਹਨੂੰ, ਕਿਉਂਕਿ ਜਿਹੜੀ ਮੈਡਮ ਦੀ ਪੇ ਸੀਗਾ ਨਾ, ਉਹਦੇ ਘਰ ਇੰਡੀਅਨ ਕੁੜੀ ਆਲਰੇਡੀ ਹੈਗੀ ਆ ਕੰਮ ਤੇ, ਠੀਕ ਹੈ, ਧਿਆਨ ਨਾਲ ਸੁਣਨੀ ਹੈ ਗੱਲ। ਤੇ ਉਹ ਕੁੜੀ ਇੱਥੇ ਕੰਮ ਕਰਨ ਲਈ ਆਈ ਸੀ ਲਾਈਕ ਪਾਰਟ ਟਾਈਮ, ਠੀਕ ਹੈ, ਕਿਉਂਕਿ ਮੈਡਮ ਉਹਨੂੰ ਐਕਸਟਰਾ ਪੈਸੇ ਦਿੰਦੇ ਸੀ, ਮੈਡਮ ਦੇ ਘਰ ਹਜੇ ਕੋਈ ਕੁੜੀ ਹੈ ਨਾ ਸੀ, ਠੀਕ ਹੈ। ਸੋ ਉਹ ਜਿਹੜੀ ਫਰਾਈਡੇ ਕੁੜੀ ਮੈਂ ਬੁਲਾਈ ਸੀਗੀ, ਉਹ ਜਿਹੜੀ ਮੈਡਮ ਦੇ ਘਰ ਪੇ ਦੇ ਘਰ ਕੁੜੀ ਕੰਮ ਕਰਦੀ ਸੀ, ਉਹਨੇ ਇੱਥੇ ਆਉਣਾ ਸੀਗਾ ਇੱਕ ਵੀਕ ਉਹਨੂੰ ਕੰਮ ਸਮਝਾਉਣ, ਠੀਕ ਹੈ। ਮੈਡਮ ਨੇ ਮੈਨੂੰ ਮਨਾ ਕਰ ਦਿੱਤਾ ਸੀਗਾ, ਮੈਡਮ ਕਹਿੰਦੇ ਉਹ ਕੁੜੀ ਹੈਗੀ ਆ, ਚਲੋ ਉਹ ਕੰਮ ਸਮਝਾਉਣ ਆ ਜਾਊਗੀ, because ਮੈਂ ਵੀ ਬਹੁਤ ਬਿਜ਼ੀ ਹਾਂ, ਠੀਕ ਹੈ। ਚਲੋ ਉਹ ਕੁੜੀ ਆਈ, ਮੈਡਮ ਸੁਬਾਹ 7 ਵਜੇ, ਪੂਰੇ 7 ਵਜੇ ਆਪਣੀ ਜੌਬ ਤੇ ਚਲੇ ਗਈ, ਕਿਉਂਕਿ ਮੈਡਮ ਜੌਬ ਕਰਦੇ ਆ, ਠੀਕ ਹੈ, ਗੋਰੀ ਬੀਬੀ ਜੌਬ ਕਰਦੀ ਆ। ਤੇ ਉਹ ਕੁੜੀ ਨੂੰ ਕੰਮ ਸਮਝਾਉਣਾ ਸੀਗਾ, ਇਹ ਕਿੱਦਾਂ ਪੋਚਾ ਲਾਉਣਾ, ਕਿੱਦਾਂ ਕਿਆ ਕਰਨਾ, ਬੈੱਡ ਸ਼ੀਟ ਵਿਛਾਉਣੇ, ਕਲੀਨ ਵਿੰਡੋ ਕਰਨੇ, ਕਿਹੜੇ ਦਿਨ ਕੱਪੜੇ ਧੋਣੇ, ਕਿਹੜੇ ਦਿਨ ਆਇਰਨ ਕਰਨੇ। ਲੇਕਿਨ ਉਹ ਇਹ ਕੰਮ ਨਹੀਂ ਉਹਨੇ ਕਰਨਾ ਸੀ, ਵੈਸੇ ਉਹਨੂੰ ਦਾਦੀ ਸੀ, ਠੀਕ ਹੈ, ਸਿਰਫ ਓਨਲੀ ਕਲੀਨਿੰਗ ਦਾ ਹੀ ਸੀਗਾ, ਠੀਕ ਹੈ। ਚਲੋ ਮੈਡਮ ਉਹ ਜਦੋਂ 7 ਵਜੇ ਗਈ ਆ, ਕੁੜੀ ਨੂੰ ਕਹਿ ਕੇ ਗਈ ਆ, ਤੂੰ ਮਾੜਾ ਜਿਹਾ ਆਲੇ ਦੁਆਲੇ ਜਿਹੜਾ ਰੋਡ ਦੇ ਆਪਾਂ ਜਿੱਦਾਂ ਮਾਰਨਿੰਗ ਉੱਠ ਕੇ ਆਪਣੀਆਂ ਮੰਮੀਆਂ ਸੁੰਬਰਦੀਆਂ ਹੁੰਦੀਆਂ, ਉਹ ਸੁੰਬਰਨਾ ਆ, ਤੇ ਉਸ ਤੋਂ ਬਾਅਦ ਤੂੰ ਆਪਣਾ ਜੋ ਵੀ ਇੰਡੀਅਨ ਖਾਣਾ ਹੈਗਾ ਤੂੰ ਬਣਾ ਲੈਣਾ ਆ, ਠੀਕ ਹੈ। ਉਹ ਕੁੜੀ ਨੇ 10 ਵਜੇ ਆਉਣਾ, 10 ਵਜੇ ਤੋਂ ਪਹਿਲਾਂ ਪਹਿਲਾਂ ਤੂੰ ਉਹ ਖਾਣਾ ਖੂਣਾ ਬਣਾ ਲੈਣਾ ਆਪਣਾ, ਠੀਕ ਹੈ। ਕੁੜੀ ਆਈ, ਪੰਜਾਬ ਦੀ ਸੀ, ਇਹ ਵੀ ਪੰਜਾਬ ਦੀ ਸੀ। ਗੱਲ ਸੁਣੋ ਧਿਆਨ ਦੇ ਨਾਲ, ਆਪਣੇ ਪੰਜਾਬੀ ਹੀ ਪੰਜਾਬੀ ਇੱਕ ਦੂਏ ਦਾ ਕੰਮ ਖਰਾਬ ਕਰਦੇ ਆ, ਠੀਕ ਹੈ। ਤੁਹਾਨੂੰ ਪਹਿਲੇ ਦੱਸਿਆ ਸੀਗਾ, ਮੈਡਮ ਨੂੰ ਕੁੜੀ ਪਸੰਦ ਆ ਗਈ ਸੀ, ਡੀਲ ਪੱਕੀ। ਮੈਡਮ ਕਹਿੰਦੀ ਹੈ, ਗੋਰੀ ਬੀਬੀ ਕਹਿੰਦੀ ਮੈਂ ਕੁੜੀ ਦਾ ਵੀਜ਼ਾ ਲਵਾ ਕੇ ਦਊਂਗੀ, ਰਿਲੀਜ਼ ਪੇਪਰ, ਪਾਸਪੋਰਟ ਸਭ ਕੁਝ ਲੈ ਲਿਆ, ਠੀਕ ਹੈ। ਕੱਲ ਕਿਆ ਹੋਇਆ, ਜਦੋਂ ਮਤਲਬ ਮੈਂ ਤਾਂ ਸਾਰੀ ਦਿਨ ਬਿਜ਼ੀ ਰਹੀ ਹਾਂ, ਕੱਲ ਪਾਰਟ ਟਾਈਮ ਤੇ ਵੀ ਗਈ ਹਾਂ ਤੇ ਇੱਥੇ ਕੰਮ ਤੇ ਵੀ ਗਈ ਹਾਂ, ਮੇਰਾ ਨਹੀਂ ਟਾਈਮ ਲੱਗਿਆ ਕਿਉਂਕਿ ਸਾਰੇ ਵੀ ਇੱਥੇ ਘਰ ਸੀਗੇ, ਠੀਕ ਹੈ। ਸੋ ਮੈਂ ਉਸ ਕੁੜੀ ਨੂੰ ਪਹਿਲੇ ਕਹਿ ਦਿੱਤਾ ਸੀਗਾ, ਇਹ ਕੁੜੀ ਕਾਫੀ ਕਲੇਵਰ ਹੈਗੀ ਆ, ਇਸ ਤੋਂ ਬਚ ਕੇ ਰਹਿਣਾ, ਠੀਕ ਹੈ। ਮੈਡਮ ਦੀ ਕੋਈ ਵੀ ਗੱਲ ਨਹੀਂ ਕਰਨੀ ਗੋਰੀ ਬੀਬੀ ਦੀ ਕਿ ਐਦਾਂ ਐਦਾਂ ਆ, ਅੱਛੀ ਤਰ੍ਹਾਂ ਕੰਮ ਸਮਝਣਾ ਆ, ਜੇ ਨਹੀਂ ਕੰਮ ਸਮਝ ਆਊਗਾ ਤਾਂ ਆਪਣਾ ਕਾਪੀ ਤੇ ਲਿਖ ਲੈਣਾ ਤੇ ਵੀਡੀਓ ਬਣਾ ਲੈਣੀ, ਕਿਹੜੀ ਦਵਾ ਕਿਹੜੇ ਟੋਇਲਟ 'ਚ ਪਾਣੀ ਹੈ ਤੇ ਕਿਹੜੇ ਕਿਹਨੂੰ ਪੋਚਾ ਲਾਣਾ, ਰਾਈਟ, ਕਿਹੜਾ ਪੋਚਾ ਬਾਹਰ ਲੈਣਾ, ਕਿਹੜਾ ਪੋਚਾ ਇਨ ਲਾਣਾ, ਉਹ ਸਾਰਾ ਕੁਝ ਦੇਖ ਲੈਣਾ, ਜਾਂ ਉਹ ਪੋਚੇ ਦੀਆਂ ਫੋਟੋਆਂ ਖਿੱਚ ਕੇ ਰੱਖ ਲੈਣੀਆਂ, ਠੀਕ ਹੈ। ਚਲੋ ਸਾਰਾ ਕੁਝ ਹੋ ਗਿਆ। ਕੱਲ ਜਦੋਂ 7 ਵਜੇ ਮੇਰਾ ਕੰਮ ਫਿਨਿਸ਼ ਹੋਇਆ, ਚਲੋ ਕੁੜੀ ਨੇ ਮੈਨੂੰ ਕੋਈ ਕਾਲ ਨਹੀਂ ਕੀਤੀ। ਚਲੋ ਮੈਂ ਕਿਹਾ ਮੈਂ ਹੀ ਉਹਦਾ ਹਾਲ ਚਾਲ ਪੁੱਛ ਰਹੀ ਹਾਂ ਵੀ ਕਿੱਦਾਂ ਦਾ ਅੱਜ ਡੇ ਰਿਹਾ। ਮੈਂ ਹਜੇ 7 ਵਜੇ ਇੱਥੇ ਆਪਣੇ EMPLOYER ਦੇ ਘਰੇ ਸੀ, ਮੈਂ ਕਾਲ ਕੀਤੀ, ਮੋਰ ਤੇ ਰੋਵੇ, ਠੀਕ ਹੈ। ਕਹਿ ਰਹੀ ਹੈ ਦੀਦੀ ਮੈਂ ਤਾਂ ਜਾਨੀ ਹਾਂ ਆਪਣੇ ਘਰ ਵਾਲੇ ਦੇ ਕੋਲ। ਮੈਂ ਕਿਹਾ ਕਿਆ? ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ।
I don't know because ਮੈਂ ਕਿਹਾ ਕਿਆ ਹੋਇਆ? ਤੇ ਕਹਿੰਦੀ ਆ ਜਿਹੜੀ ਕੁੜੀ ਆਈ ਆ, ਮੈਡਮ ਆਈ ਆ ਕੰਮ ਤੋਂ, ਠੀਕ ਹੈ, ਮੈਡਮ ਨੇ ਸ਼ਾਬਾਸ਼ ਦਿੱਤੀ ਆ ਕਿ ਤੂੰ ਬਹੁਤ ਅੱਛਾ ਤਰ੍ਹਾਂ ਸਾਫ ਸਫਾਈਆ ਕੀਤਾ। ਜਦੋਂ ਚਲੋ ਮੈਡਮ ਉਸ ਕੁੜੀ ਨੂੰ ਕਹਿੰਦੀ ਆ ਕਿ ਰੇਖਾ, ਤੂੰ ਹੁਣ ਸ਼ਾਵਰ ਸ਼ੂਵਰ ਲੈ ਲੈ, ਠੀਕ ਹੈ, ਕੰਮ ਵਧੀਆ ਹੋ ਗਿਆ, ਘਰ ਦੀ ਕਲੀਨਿੰਗ ਵਧੀਆ ਹੈਗੀ ਆ, ਤੇ ਮੈਂ ਆਹ ਕੁੜੀ ਨੂੰ ਛੱਡਿਆ ਵਾਂ ਆਪਣੇ ਪੇ ਦੇ ਘਰ, ਪ੍ਰਿਆ ਨੂੰ ਛੱਡਿਆ ਵਾਂ, ਠੀਕ ਹੈ। ਚਲੋ ਗਈ ਆ। ਉਹ ਕੁੜੀ ਨੇ ਚੁਗਲੀਆਂ ਲਾਤੀਆਂ ਮੈਡਮ ਨੂੰ, ਠੀਕ ਹੈ, ਮੈਡਮ ਦੇ ਕੋਲ ਕਿ ਰੇਖਾ ਨੇ ਕੋਈ ਵੀ ਕੰਮ ਨਹੀਂ ਕੀਤਾ, ਇਹ ਸਿਰਫ ਆਪਣੇ ਘਰਦਿਆਂ ਨਾਲ ਗੱਲਾਂ ਕਰਦੀ ਰਹੀ ਹੈ ਫੋਨ ਤੇ, ਇਹਨੇ ਕੋਈ ਕੰਮ ਨਹੀਂ ਸਮਝਿਆ ਹੈਗਾ, ਠੀਕ ਹੈ, ਤੇ ਇਹਨੇ ਪੋਚਾ ਵੀ ਸ਼ਾਮ ਨੂੰ ਵਗਾ ਕੇ ਮਾਰਿਆ ਹੈਗਾ ਆ। ਤੇ ਜਿਹੜੀ ਉਹ ਕੁੜੀ ਸੀਗੀ ਪ੍ਰਿਆ, ਉਹਨੇ ਕੀ, ਜਿਹੜੀ ਉਹ ਕੁੜੀ ਕੰਮ ਸਮਝਾਉਣ ਆਉਂਦੀ ਸੀ, ਉਹਦਾ ਨਾਂ ਪ੍ਰਿਆ ਸੀ, ਉਹਨੇ ਕਿਆ ਕੀਤਾ, ਫਲੋਰ ਤੇ ਨਾ ਕੁਛ ਕੈਮੀਕਲ ਸਿੱਟ ਦਿੱਤਾ, ਠੀਕ ਹੈ, ਤੇ ਕੈਮੀਕਲ ਸਿੱਟ ਦਿੱਤਾ, ਜਦ ਕਿ ਰੇਖਾ ਨੇ ਕਿਹਾ ਆ ਇਹ ਸਹੀ ਨਹੀਂ ਹੈਗਾ, ਉਹਨੇ ਪੋਚਾ ਵੀ ਵਗਾ ਕੇ ਮਾਰਿਆ, ਜਦ ਕਿ ਮੈਡਮ ਦੇ ਸੀਸੀਟੀਵੀ ਕੈਮਰੇ ਵੀ ਹੈਗੇ ਆ, ਠੀਕ ਹੈ। ਤੇ ਸਾਰਾ ਉਹ ਪ੍ਰਿਆ ਨੇ ਰੇਖਾ ਦੇ ਨਾਂ ਲਾਤਾ ਕਿ ਇਹਨੇ ਹੀ ਪੋਚਾ ਵਗਾ ਕੇ ਮਾਰਿਆ ਆ, ਇਹਨੇ ਹੀ ਫਲੋਰ ਤੇ ਕੈਮੀਕਲ ਸੁੱਟਿਆ ਹੈਗਾ ਮੈਮ, ਮੈਂ ਇਹਨੂੰ ਕਿਹਾ ਕੰਮ ਸਮਝ ਲਾ, ਇਹਨੇ ਕੰਮ ਨਹੀਂ ਸਮਝਿਆ, ਇਹ ਸਾਰੀ ਦਿਹਾੜੀ ਫੋਨ ਤੇ ਲੱਗੀ ਰਹੀ ਹੈ ਤੇ ਆਪਣੇ ਘਰਦਿਆਂ ਨਾਲ ਇੰਡੀਆ ਗੱਲਾਂ ਕਰਦੀ ਰਹੀ ਹੈ ਤੇ ਆਪਣੇ ਘਰ ਵਾਲੇ ਨਾਲ ਗੱਲਾਂ ਕਰਦੀ ਰਹੀ, ਇਹਨੇ ਕੋਈ ਕੰਮ ਨਹੀਂ ਕੀਤਾ, ਸਾਰਾ ਕੰਮ ਮੈਂ ਘਰ ਦਾ ਕੀਤਾ, ਠੀਕ ਹੈ। ਮੈਡਮ ਨੂੰ ਅੱਗੇ ਗੁੱਸਾ ਜਾਂ ਪਤਾ ਨਹੀਂ, ਜਾਂ ਮੈਡਮ ਆਈ ਆ ਫਿਰ ਉਹਨੂੰ ਛੱਡ ਕੇ, ਜਦ ਮੈਡਮ ਛੱਡ ਕੇ ਆਈ ਆ ਤੇ ਮੈਡਮ ਕਹਿੰਦੀ ਆ, ਗੈਟ ਆਊਟ, ਮੇਰੇ ਘਰ ਤੇ ਆਊਟ ਹੋ ਜਾ, ਠੀਕ ਹੈ। ਤੇ ਕੈਮੀਕਲ ਤੈਂ ਸਿੱਟਿਆ ਤੇ ਤੈਂ ਅੱਜ ਘਰ ਦਾ ਕੋਈ ਵੀ ਕੰਮ ਨਹੀਂ ਕੀਤਾ, ਜਦ ਕਿ ਪ੍ਰਿਆ ਨੇ ਕੰਮ ਕੀਤਾ। ਪ੍ਰਿਆ ਤੈਨੂੰ ਇੰਨੀ ਚੰਗੀ ਪ੍ਰਿਆ ਕੁੜੀ ਆ, ਉਹਨੇ ਤੈਨੂੰ ਕਿਹਾ ਕਿ ਤੂੰ ਸਿੱਖ ਲੈ, ਤੂੰ ਸਿੱਖੀ ਨਹੀਂ, ਤੂੰ ਸਾਰੀ ਦਿਹਾੜੀ ਫੋਨ ਤੇ। ਕੁੜੀ ਮਿੰਨਤਾਂ ਤਰਲੇ ਕਰਦੀ ਹੋਗੀ ਕਿ ਮੈਮ, ਸੀਸੀਟੀਵੀ ਕੈਮਰਾ ਚੈੱਕ ਕਰ ਲਓ, ਠੀਕ ਹੈ, ਮੇਰੀ ਇਹਦੇ ਵਿੱਚ ਕੋਈ ਗਲਤੀ ਨਹੀਂ ਹੈਗੀ, ਮੈਂ ਅੱਜ ਕੰਮ ਪੂਰਾ ਕੀਤਾ, ਜਦ ਕਿ ਉਹਨੇ ਮੈਨੂੰ ਕਿਚਨ 'ਚ ਵੀ ਨਹੀਂ ਜਾਣ ਦਿੱਤਾ। ਉਸ ਕੁੜੀ ਨੇ, ਪ੍ਰਿਆ ਨੇ ਰੇਖਾ ਨੂੰ ਕਿਚਨ 'ਚ ਪਾਣੀ ਦਾ ਘੁੱਟ ਤੱਕ ਨਹੀਂ ਪੀਣ ਦਿੱਤਾ ਕਿ ਨਹੀਂ ਨਹੀਂ, ਤੇ ਤੂੰ ਕੰਮ ਸਿੱਖ, ਤੂੰ ਪਾਣੀ ਵੀ ਕਿਚਨ ਨੂੰ, ਤੈਂ ਕਿਚਨ 'ਚ ਪੈਰ ਨਹੀਂ ਪਾਣਾ ਤੇ ਕੋਈ ਵੀ ਟੱਚ ਨਹੀਂ ਚੀਜ਼ ਕਰਨੀ, ਨਾ ਤੇ ਪਾਣੀ ਪੀਣਾ, ਨਾ ਕੁਛ ਨਹੀਂ ਕਰਨਾ, ਠੀਕ ਹੈ। ਤੁਸੀਂ ਇਹ ਦੇਖੋ, ਆਪਣੇ ਲੋਕ ਹੀ ਕੰਮ ਖਰਾਬ ਕਰਦੇ ਆ ਲੋਕੋ ਜੀ ਬਾਹਰਲੇ ਮੁਲਕਾਂ ਦੇ ਵਿੱਚ, ਜਦ ਕਿ ਹੈਗਾ ਹੀ ਛੋਟਾ ਜਿਹਾ ਮੁਲਕ ਆ ਇਹ Cyprus ਵਿੱਚ, ਇੱਥੇ ਸਿਟੀਜ਼ਨ ਨਹੀਂ ਮਿਲਦੀ ਹੈਗੀ। ਲੋਕੀ ਨਾ ਆਪਣਾ ਚੇਤਾ ਭੁੱਲ ਜਾਂਦੇ, ਰੋਟੀ ਨੂੰ ਚੋਚੀ ਸੱਦਦੇ ਆ। ਉਹਦਾ ਤਾਂ ਕੁੜੀ ਦਾ ਕੰਮ ਖਰਾਬ ਕਰ ਦਿੱਤਾ ਨਾ। ਬੇਵਕੂਫ ਲੋਕ ਹੈ ਤੁਸੀਂ। ਤੁਸੀਂ ਕਹਿੰਦੇ ਆ ਅਸੀਂ ਪੰਜਾਬ ਵਾਲੇ, ਤੁਸੀਂ ਪੰਜਾਬ ਵਾਲਿਆਂ ਨੂੰ, ਅੱਧਿਆਂ ਪੰਜਾਬ ਵਾਲਿਆਂ ਨੇ ਗੰਦ ਪਾਇਆ ਪਿਆ ਆ, ਥੱਬਾ ਲਾਇਆ ਪਿਆ ਤੁਸੀਂ ਕਾਲਕ ਦੇ ਟਿੱਕੇ ਪੰਜਾਬ ਨੂੰ। ਐਦਾਂ ਦੀਆਂ ਕੁੜੀਆਂ ਹੀ ਬਾਹਰਲੇ ਮੁਲਕਾਂ ਦੇ ਵਿੱਚ ਕੰਮ ਖਰਾਬ ਕਰਦੀਆਂ ਆ। ਉਹ ਕੁੜੀ ਦੀ ਰਿਲੀਜ਼ ਨੂੰ ਸਾਰੇ 10 ਦਿਨ ਰਹਿ ਗਏ ਆ। ਜੇ ਕੁੜੀ ਨੂੰ 10 ਦਿਨਾਂ ਦੇ ਵੀਜ਼ਾ ਮਿਲਿਆ ਤਾਂ ਉਹਨੇ ਅਨਲੀਗਲ ਹੋ ਜਾਣਾ। ਇੱਥੇ ਪੁਲਿਸ ਪਤਾ ਕਿੱਦਾਂ ਘੁੰਮਦੀ ਆ, ਕਿੱਦਾਂ ਚੱਕ ਰਹੀ ਆ ਜਿਨ੍ਹਾਂ ਦੇ ਕੋਲ ਪੇਪਰ ਹੈ ਨਹੀਂਗੇ। ਉਸ ਕੁੜੀ ਨੇ ਕਿੱਡਾ ਬੜਾ ਧੋਖਾ ਕੀਤਾ ਉਹਨਾਂ, ਇੱਕ ਲਾਈਕ ਸਿਸਟਰ ਦੀ ਤਰ੍ਹਾਂ ਸੀਗੀ ਉਹਦੀ ਦੀ ਤਰ੍ਹਾਂ। ਮੈਨੂੰ ਸੁਣ ਕੇ ਇੰਨਾ ਗੰਦਾ ਲੱਗਿਆ, ਜਦ ਕਿ ਮੈਡਮ ਨਾਲ ਫਿਰ ਮੈਂ ਗੱਲ ਕੀਤੀ, ਮੈਂ ਮੈਡਮ ਨੂੰ ਪਹਿਲਾਂ ਤਾਂ ਬਹੁਤ ਬਹਿਸੀ, ਮੈਂ ਕਿਹਾ, "Ma'am, thank you so much, ਤੂੰ ਆਹ ਇਨਾਮ ਦਿੱਤਾ।" ਮੈਨੂੰ ਕਹਿੰਦੀ, ਉਹਨੇ ਤਾਂ ਕੋਈ ਕੰਮ ਹੀ ਨਹੀਂ ਕੀਤਾ। ਪ੍ਰਿਆ ਮੈਨੂੰ ਕਹਿ ਰਹੀ ਹੈ, ਉਹਨੇ ਤਾਂ ਕੁਝ ਕੰਮ ਨਹੀਂ ਕੀਤਾ।
ਤੁਸੀਂ ਹੁਣ ਆਪ ਸੋਚੋ, ਮੈਡਮ ਕਿਹਦਾ ਸੱਚ ਮੰਨਦੀ? ਮੈਡਮ ਤਾਂ ਉਹਦਾ ਹੀ ਸੱਚ ਮੰਨਦੀ ਜਿਹੜੀ ਪੁਰਾਣੀ ਉਹਦੇ ਘਰ ਕੰਮ ਕਰ ਰਹੀ ਆ, ਜਦ ਕਿ ਉਹਦੇ ਪੇ ਦੇ ਘਰ ਕੰਮ ਕਰਦੀ ਆ, ਇੱਥੇ ਪਾਰਟ ਟਾਈਮ ਦੇ ਲਈ ਆਉਂਦੀ ਆ। Because ਕੁੜੀ ਨੇ ਏਦਾਂ ਕਿਉਂ ਕੀਤਾ, ਇਹ ਵੀ ਤੁਹਾਨੂੰ ਆਨਸਰ ਦੇ ਦਿੰਦੀ। ਕੁੜੀ ਨੂੰ ਪਾਰਟ ਟਾਈਮ ਮਿਲਦਾ, ਕੁੜੀ ਨੂੰ ਪੈਸੇ ਮੋਟੇ ਉੱਥੇ ਮੈਡਮ ਦੇ ਮਿਲਦੇ, ਤਾਂ ਕਰਕੇ ਕੁੜੀ ਉੱਥੇ ਕਿਸੇ ਨੂੰ ਰੱਖਣਾ ਨਹੀਂ ਚਾਹੁੰਦੀ। ਕੁੜੀ ਸਿਰਫ ਆਪਣਾ ਹੀ ਰਾਜ ਬਣਾਉਣਾ ਚਾਹੁੰਦੀ। ਮੈਡਮ ਨੂੰ ਕੁਛ ਪਤਾ ਨਹੀਂ ਇਹਨਾਂ ਗੱਲਾਂ ਦਾ, ਗੋਰੀ ਬੀਬੀ ਨੂੰ ਕੁਛ ਪਤਾ ਨਹੀਂ ਹੈਗਾ। ਗੋਰੇ ਨਹੀਂ ਸਾਨੂੰ ਕੁਛ ਕਹਿੰਦੇ, ਆਪਣੇ ਲੋਕ ਹੀ ਕੰਮ ਖਰਾਬ ਕਰਦੇ ਆ। ਮੈਂ ਰਾਤ ਦੀ ਇੰਨੀ ਸਟ੍ਰੈਸ ਸੀ ਨਾ ਇਹ ਗੱਲ ਸੁਣ ਕੇ, ਉਹ ਵਿਚਾਰੀ ਰੋਂਦੀ ਆ ਸਵੇਰ ਦੇ, ਉਹਦੇ ਮੈਨੂੰ 50 ਮੈਸੇਜ ਆ ਗਿਆ ਕਿ ਦੀਦੀ ਮੇਰੀ ਹੋਰ ਮਦਦ ਕਰ, ਮੇਰੇ ਲਈ ਹੋਰ ਕੰਮ ਦੇਖ। ਕਿੱਥੋਂ ਕੰਮ ਲੱਭੀਏ ਇੱਥੇ?